ਇਹ ਟਮਾਟੇ ਦਾ ਬੂਟਾ ਤਿੰਨ ਚੀਜ਼ਾਂ ਪਾ ਕੇ ਆਪਾਂ ਤੁਹਾਨੂੰ ਲਗਾਉਣ, ਗਮਲੇ ਦੇ ਵਿੱਚ ਲਗਾਉਣ ਦਾ ਤਰੀਕਾ ਲੱਗੇ ਆ ਦੱਸਣ, ਔਰ ਇਹ ਸਭ ਤੋਂ ਕਾਮਯਾਬ ਤਰੀਕਾ ਆ। ਕਿਸ ਤਰ੍ਹਾਂ ਕੀ ਕੀ ਵਿੱਚ ਪਾਉਣਾ ਆ, ਆਓ ਮੈਂ ਤੁਹਾਨੂੰ ਇਹਦੇ ਬਾਰੇ ਦੱਸਣ ਲੱਗਾ ਆ, ਵੀਡੀਓ ਦੇ ਵਿੱਚ ਦੇਖ ਲਓ। ਟਮਾਟਰ ਆ, ਟਮਾਟਰ ਉਗਾਉਣ ਦਾ ਗਮਲੇ ਦੇ ਵਿੱਚ ਆਪਾਂ ਤੁਹਾਨੂੰ ਚਮਤਕਾਰੀ ਤਰੀਕਾ ਲੱਗੇ ਆ ਦੱਸਣ, ਜਿਹਦੇ ਨਾਲ ਕਿ ਜ਼ਮੀਨ ਨਾਲੋਂ ਵੀ ਜਿਨ੍ਹਾਂ ਕੋਲ ਥੈਂ ਦੀ ਘਾਟ ਆ ਗਮਲੇ ਦੇ ਵਿੱਚ, ਉਹਦੇ ਵਾਸਤੇ ਤਿੰਨ ਚੀਜ਼ਾਂ ਚਾਹੀਦੀਆਂ। ਇਹ ਤੂੜੀ ਇੱਕ ਬੁੱਕ, ਇਹ ਆਪਣੇ ਕੋਲ ਨਿੰਮ ਆ, ਤੇ ਇਹ ਫਟਕੜੀ ਆ, ਤੇ ਇਹ ਟਮਾਟਰ ਦੇ ਬੂਟੇ ਆ ਆਪ ਹੀ ਪੈਦਾ ਕੀਤੇ ਉਹ, ਤੇ ਇਹ ਮਿੱਟੀ ਆ ਖੇਤ ਚੋਂ ਲਿਆਂਦੀ ਹੋਈ, ਇਹ ਗਮਲਾ ਆ। ਮੈਂ ਤੁਹਾਨੂੰ ਦੱਸਣ ਲੱਗਾ ਆ ਕਿ ਇਹ ਚੀਜ਼ਾਂ ਦਾ ਕੀ ਕਰਨਾ ਆ। ਇਹ ਗਮਲਾ ਜਿਹੜਾ ਆ ਆਪਣੇ ਕੋਲ ਖਾਲੀ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਜਿਹੜੀ ਤੂੜੀ ਆ ਇਹਨੂੰ ਗਮਲੇ ਦੇ ਥੱਲੇ ਰੱਖ ਦੇਣਾ, ਮਿੱਟੀ ਨਹੀਂ ਪਾਉਣੀ ਹੈਗੀ। ਇਸ ਤਰ੍ਹਾਂ ਇੱਕ ਬੁੱਕ ਤੂੜੀ ਦਾ ਆ ਲਓ, ਆਪਾਂ ਗਮਲੇ ਦੇ ਥੱਲੇ ਰੱਖ ਦਿੱਤਾ। ਘੱਟ ਤੋਂ ਘੱਟ ਇਸ ਆਕਾਰ ਦਾ ਗਮਲਾ ਚਾਹੀਦਾ, ਕਿਉਂਕਿ ਬੂਟਾ ਇਹ ਕਾਫੀ ਵੱਡਾ ਹੋ ਜਾਂਦਾ, ਇਹ ਤੋਂ ਛੋਟੇ ਦੇ ਵਿੱਚ ਨਹੀਂ ਠੀਕ ਹੈਗਾ। ਤੇ ਇਹ ਨਿੰਮ ਦੇ ਪੱਤੇ ਆ, ਇਹਨਾਂ ਨੂੰ ਆਪਾਂ ਇਹਦੇ ਵਿੱਚ ਸਾਰਿਆਂ ਨੂੰ ਤੋੜ ਦੇਣਾ, ਡਾਲੀਆਂ ਨਹੀਂ ਪਾਉਣ ਦੀ ਲੋੜ ਹੈਗੀ। ਆਹ ਦੇਖੋ, ਜਿੰਨੇ ਵੀ ਪੱਤੇ ਆਪਣੇ ਕੋਲ ਨਿੰਮ ਦੇ ਹੈਗੇ ਆ ਤੂੜੀ ਦੇ ਉੱਪਰਲੇ ਪਾਸੇ ਇਹ ਪੱਤੇ ਸਾਰੇ, ਆਹ ਦੇਖੋ ਆਪਾਂ ਨੇ, ਆਹ ਲਓ, ਆਪਾਂ ਤੁਹਾਨੂੰ ਜਲਦੀ ਵਿੱਚ ਕਰਕੇ ਦਿਖਾ ਰਹੇ ਹਾਂ। ਆਹ ਲਓ, ਇਹ ਪੱਤੇ ਹੋ ਗਏ ਆ ਸਾਰੇ ਨਿੰਮ ਦੇ, ਇਹ ਦੇਖੋ। ਤੇ ਪੱਤਿਆਂ ਤੋਂ ਬਾਅਦ ਇਹ ਆਪਣੇ ਕੋਲ ਇੱਕ ਫਟਕੜੀ ਦਾ ਟੁਕੜਾ ਆ ਛੋਟਾ ਜਿਹਾ, ਔਰ ਇਹ ਜਿਹੜਾ ਛੋਟਾ ਜਿਹਾ ਫਟਕੜੀ ਦਾ ਟੁਕੜਾ ਆ ਇਹ ਵੀ ਇਸੇ ਤਰ੍ਹਾਂ ਰੱਖ ਦੇਣਾ ਆ, ਠੀਕ ਹੈ। ਇਹ ਰੱਖ ਦਿੱਤਾ। ਤੇ ਇਸ ਤੋਂ ਬਾਅਦ ਇਹ ਆਪਣੇ ਕੋਲ ਬੂਟਾ ਆ, ਆਪ ਹੀ ਪੈਦਾ ਕੀਤਾ ਆ। ਇਹ ਤੁਸੀਂ ਟਮਾਟੇ ਦੇ ਬੀਜਾਂ ਤੋਂ ਵੀ ਪੈਦਾ ਕਰ ਸਕਦੇ ਆ, ਤੁਹਾਨੂੰ ਦਿਖਾਲਣ ਦੀ ਲੋੜ ਨਹੀਂ। ਤੇ ਉਸ ਤੋਂ ਬਾਅਦ ਆਪਾਂ ਨੇ ਇਹ ਮਿੱਟੀ ਆ ਖੇਤ ਚੋਂ ਲਿਆਂਦੀ ਹੋਈ, ਇਹ ਮਿੱਟੀ ਪਾ ਦੇਣੀ। ਇਹ ਦੇਖੋ, ਉੱਪਰ ਤੱਕ ਮਿੱਟੀ ਨਾਲ ਇਹਨੂੰ ਭਰ ਲੈਣਾ ਆ, ਤੇ ਥੋੜ੍ਹਾ ਜਿਹਾ ਪਾਣੀ ਲਈ ਥੈਂ ਛੱਡਣਾ ਆ, ਕਿਉਂਕਿ ਇਹਨੇ ਥੋੜ੍ਹਾ ਜਿਹਾ ਸਾਹ ਵੀ ਦੇ ਜਾਣਾ, ਕਿਉਂਕਿ ਟਮਾਟਰ ਜਿਹੜੀ ਫਸਲ ਆ ਉਹ ਆਲਰੇਡੀ ਗਰਮੈਸ਼ ਚਾਹੁੰਦਾ ਆ। ਇਹ ਇੱਕ ਵਿਲੱਖਣ ਕਾਮਯਾਬ ਤਰੀਕਾ ਆ ਜਿਹੜਾ ਤੁਸੀਂ ਕਿਸੇ ਤੋਂ ਨਹੀਂ ਸੁਣਿਆ ਹੋਣਾ। ਔਰ ਇਹ ਆਈਡੀਆ ਜਿਹੜਾ ਆ, ਲਓ ਇਹ ਆਪਾਂ ਮਿੱਟੀ ਪਾਤੀ ਆ, ਤੇ ਤੁਹਾਡਾ ਆਹ ਲਓ ਜੀ, ਇਹ ਟਮਾਟਰ ਆ, ਦੋ ਟਮਾਟੇ ਆ ਇਹਦੇ ਵਿੱਚ। ਆਹ ਲਓ ਜੀ, ਇਹ ਆਪਾਂ ਨੇ ਲਗਾਤੇ ਆ। ਤੇ ਆਹ ਲਓ, ਲਓ, ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਦੇਣਾ। ਇਹ ਲਓ, ਆਪਾਂ ਇਹਨੂੰ ਪਾਣੀ ਪਾ ਦਿੱਤਾ ਲਾ ਕੇ, ਤੇ ਪਹਿਲੀ ਵਾਰ ਪਾਣੀ ਨਾਲ ਉੱਪਰ ਤੇ ਇਹਨੂੰ ਆਪਾਂ ਨੇ ਭਰ ਦੇਣਾ ਆ। ਲਓ, ਤਾਂ ਜੋ ਜਿੰਨੀ ਮਿੱਟੀ ਬਹਿਣੀ ਆ ਬਹਿ ਜਾਵੇ ਪੂਰੀ ਤਰ੍ਹਾਂ। ਆਹ ਲਓ, ਇਹ ਇੱਕ ਕਾਮਯਾਬ ਤਰੀਕਾ ਆ ਜਿਹਨਾਂ ਕੋਲ ਥੈਂ ਦੀ ਘਾਟ ਆ। ਔਰ ਦੇਖੋ ਵੀਡੀਓ ਕਿਸ ਤਰ੍ਹਾਂ ਦੀ ਤੁਹਾਨੂੰ ਲੱਗੀ ਦੱਸਣਾ, ਤੇ ਰਿਜ਼ਲਟ ਇਹਦਾ ਤੁਸੀਂ ਖੁਦ ਦੇਖੋਗੇ।